ਤੂੰ ਰਿਕਵਰੀ ਕਰੋ। ਚੱਲ ਰਿਕਵਰੀ ਕਰ। ਉਹਨਾਂ ਨੂੰ ਪ੍ਰਧਾਨੀ ਦਾ ਕੱਢ ਕੇ ਲੈ ਕੇ
ਪੰਜਾਬ ਦੇ ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬਠਿੰਡਾ ਦੇ ਜੰਗੀ ਰਾਣਾ ਪਿੰਡ ਦੇ ਵਿੱਚ ਸ਼ਰਾਬ ਠੇਕੇਦਾਰ ਦੇ ਕਰਿੰਦੇ ਖੁਦ ਨੂੰ ਅਫਸਰ ਸਮਝ ਬੈਠੇ ਤੇ ਉਹਨਾਂ ਨੇ ਖੁਦ ਹੀ ਇੱਕ ਮਕਾਨ ਦੇ ਵਿੱਚ ਰੇਡ ਕਰ ਦਿੱਤੀ ਔਰ ਇਸ ਤੋਂ ਬਾਅਦ ਉਹਨਾਂ ਦੇ ਨਾਲ ਜੋ ਕੁਝ ਹੋਇਆ, ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖ ਜਾਏਗਾ। ਦਰਅਸਲ ਸ਼ਰਾਬ ਠੇਕੇਦਾਰਾਂ ਨੂੰ ਪਤਾ ਲੱਗਿਆ ਸੀ ਕਿ ਇਲਾਕੇ ਦੇ ਇੱਕ ਘਰ ਦੇ ਵਿੱਚ ਨਜਾਇਜ਼ ਤੌਰ ਦੇ ਉੱਤੇ ਸ਼ਰਾਬ ਰੱਖੀ ਹੋਈ ਹੈ ਤੇ ਇਸ ਸ਼ਰਾਬ ਨੂੰ ਰੇਡ ਮਾਰਨ ਤੇ ਬਰਾਮਦ ਕੀਤਾ ਜਾ ਸਕਦਾ। ਤੇ ਜਨਾਬ ਆਪਣੇ ਆਪ ਨੂੰ ਬਾਹਲਾ ਹੀ ਪਾਵਰਫੁਲ ਸਮਝ ਬੈਠੇ ਤੇ ਨਾ ਤਾਂ ਪੁਲਿਸ ਨਾਲ ਲਈ, ਨਾ ਹੀ ਐਕਸਾਈਜ਼ ਦੇ ਅਫਸਰ, ਤੇ ਖੁਦ ਹੀ ਉੱਥੇ ਰੇਡ ਕਰ ਦਿੱਤੀ। ਔਰ ਜਿਸ ਵੇਲੇ ਇਹ ਰੇਡ ਹੋਈ, ਉਸ ਵੇਲੇ ਘਰ ਦੇ ਵਿੱਚ ਸਿਰਫ ਬੀਬੀਆਂ ਹੀ ਮੌਜੂਦ ਸਨ ਤੇ ਜਦੋਂ ਘਰ ਦੇ ਮਾਲਕ ਘਰ ਆਏ, ਉਹਨਾਂ ਨੂੰ ਪਤਾ ਲੱਗਿਆ ਕਿ ਠੇਕੇਦਾਰਾਂ ਦੀਆਂ ਗੱਡੀਆਂ ਉਹਨਾਂ ਦੇ ਘਰ ਰੇਡ ਕਰਨ ਆਈਆਂ ਸੀ, ਉਹ ਤਾਂ ਉਹਨਾਂ ਨੇ ਰਾਹ 'ਚ ਹੀ ਰੋਕ ਲਈਆਂ। ਉਸ ਤੋਂ ਬਾਅਦ ਮੌਕੇ ਤੇ ਗਾਲੀ ਗਲੋਚ ਵੀ ਹੋਇਆ ਤੇ ਮਸਲਾ ਥੱਪੜੋ ਥੱਪੜੀ ਤੱਕ ਪਹੁੰਚ ਗਿਆ। ਸੋ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਮੌਕੇ ਤੇ ਬਣ ਗਿਆ ਸੀ।
ਤੁਸੀਂ ਸਾਰੇ ਕਿਹਦੇ ਲੱਗਦੇ ਅੰਦਰ ਵੜੇ? ਫੇਰ ਕੀ ਕਰੇਗਾ ਤੂੰ? ਅੰਦਰ ਹੁਣ ਵੜ।
ਅੰਦਰ ਅੰਦਰ ਤਾਂ ਵੜ।
ਸਾਲਾ ਨੰਬਰਦਾਰੀ ਦਾ। ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ ਬਣ ਕੇ ਤੂੰ ਰਿਕਵਰੀ ਕਰੋ।
ਅੰਦਰ ਵੜ ਯਾਰ। ਚੱਲ।
ਉਹਨਾਂ ਨੂੰ ਪ੍ਰਧਾਨੀ ਦਾ ਕੱਢ ਕੇ ਲੈ ਕੇ ਅੰਦਰ ਕਿਵੇਂ ਵੜਿਆ ਤੂੰ? ਅੰਦਰ ਕਿਹਨੂੰ ਪੁੱਛੇ ਵੜਿਆ? ਅੰਦਰ ਕਿਉਂ ਪੁੱਛੇ ਵੜਿਆ? ਨਹੀਂ ਬਾਈ ਜੀ, ਇਹਨੂੰ ਅੰਦਰ ਚੱਲ। ਗੱਡੀਆਂ ਸੀਲ ਕਰ ਇਹਨਾਂ ਨੂੰ।
ਕਿਹੜਾ ਵੜਿਆ ਸੀਗਾ ਅੰਦਰ?
ਹੁਣ ਕੋਲ ਭੈਣ ਚੋਦ ਬੁੜੀਆਂ ਦੇ ਹਵਾ ਕਰਦੇ। ਕਿਹੜੇ ਦੇ ਭੇਜਿਆ ਭੈਣ ਚੋਦ ਨੇ? ਮੇਰੀ ਗੱਲ ਕਰਾ। ਤੁਸੀਂ ਹਵਾ ਕਰਦੇ, ਚੱਲੋ। ਤੂੰ ਹਵਾ ਕਰਦੇ ਸੀ, ਚੱਲ ਵੜ ਵੜ ਅੰਦਰ, ਵੜ ਅੰਦਰ। ਭਾਈ
ਜਾਣਾ ਨਹੀਂਗਾ।
ਹਲੇ ਕਿਹਦੇ ਲੱਗ ਜੂ? ਨਹੀਂ ਬਾਈ ਜੀ, ਇਹਨੂੰ ਪਹਿਲਾਂ ਪ੍ਰੂਫ ਕਰਾਓ।
ਸਰ। ਓਏ, ਚਾਬੀ ਦੇ ਪਾਸਾ।
ਹੁਣ ਕੁੱਟੂ ਮੈਂ।
ਚਾਬੀ ਦੇ ਦੇ ਗੱਡੀ ਦੀ, ਚਾਬੀ ਫੜਾ ਦੇ। ਚੁੱਪ ਕਰਕੇ ਖੜ ਜਾ। ਸੱਦੋ ਕਿਹੜੇ ਨੇ ਭੇਜਿਆ? ਸੱਦੋ ਕਿਹੜੇ ਨੇ ਭੇਜਿਆ?
ਤੁਸੀਂ ਬੜੇ ਕਿਵੇਂ ਪ੍ਰੂਫ ਨਹੀਂ ਤੁਹਾਡੇ ਕੋਲ।
ਕਿਹੜਾ ਵੜਿਆ ਸੀ? ਅਸੀਂ ਕਿਉਂ ਗਏ ਜੇ ਕੋਈ ਦਾਰੂ ਦਾ ਅੰਦਰ ਵੜਿਆ
ਤੁਸੀਂ ਪੁੱਛਿਆ ਤਾਂ ਨਹੀਂ ਬਾਹਰ ਸਾਨੂੰ।
ਉਹ ਬੋਤਲ ਮੰਗਾਈ ਕਿਤੋਂ ਆ? ਤੂੰ ਆਇਆ ਇੱਥੇ?
ਤੁਸੀਂ ਕੋਈ ਸਬੂਤ
ਕਿਹੜਾ ਮੇਸੀ ਤੂੰ ਆਇਆ ਇੱਥੇ?
ਨਾਲ ਉਹਨੂੰ ਲੈ ਕੇ ਤਾਂ ਆਉਂਦੇ ਫਿਰ ਤੁਸੀਂ।
ਕੌਣ ਮਾਰੀ ਜਾਂਦਾ?
ਜਨਾਨੀਆਂ ਦੇ ਘਰੇ ਬੱਚੇ ਵੀ ਆ, ਤੁਸੀਂ ਕਰਨ ਆਏ ਵੱਡੇ ਆਏ ਹੈਗੇ।
ਉਹ ਗੱਲ ਸੁਣ ਵੀਰੇ, ਕੋਈ ਗੱਲ ਨਹੀਂ, ਥਾਣੇ ਗੱਲ ਕਰ।
ਕੋਈ ਜ਼ਰੂਰੀ ਵੀਰੇ ਦੱਸੋ, ਤੁਸੀਂ ਰੇਡ ਕਰਨੀ ਹੈ ਵੱਡੇ ਚਾਦਰਾਂ ਨੂੰ।
ਅੰਦਰ ਕਿਹੜਾ ਵੜਿਆ ਸੀ, ਮੈਨੂੰ ਇਹ ਤਾਂ ਦੱਸ ਦੇ।
ਇਹ ਸਾਰੇ ਬੜੇ।
ਬੜੇ ਕੰਮ ਸੀ
ਕਿਉਂ?
ਆ ਜਿੰਨੇ ਖੜੇ ਸਾਰੇ ਮੂਰੇ ਸੀਗੇ।
ਉਹ ਮੇਰੀ ਗੱਲ ਸੁਣ, ਅਸੀਂ ਵੀ ਲੋਕਲ ਪਿੰਡਾਂ ਦੇ, ਕੋਈ ਮੈਂ ਵੱਧ ਘੱਟ ਗੱਲ ਕਰ ਮੇਰੇ ਪਿੰਡ ਨੂੰ ਝੁੰਬਾ ਕੋਈ ਮੈਂ ਉਹ ਗੱਲ ਕਰ ਝੁੰਬੇ ਚੱਲ ਗਏ।
ਪਿੰਡਾਂ ਗੁੰਡਾਂ ਨਹੀਂ, ਜਿੱਥੇ ਮਰਜੀ, ਜਦੋਂ ਮਰਜੀ, ਜਦੋਂ ਮਰਜੀ, ਜਿੱਥੇ ਮਰਜੀ।
ਫਿਰ ਇਹ ਕਿਹੜੀ ਗੱਲ ਤੁਸੀਂ ਉਹ ਕਰਦੇ ਹੋ?
ਤੇ ਤੂੰ
ਅਮਨ ਭਾਈ ਅੱਗੇ ਫੋਨ ਕਰ ਦੇ, ਅਮਨ ਭਾਈ ਅੱਗੇ ਫੋਨ ਕਰ। ਝੁੰਬਾ ਕਿਹੜਾ ਦੂਰ ਆ ਸਾਨੂੰ।